ਗੁਰਦਾਸਪੁਰ ਦੇ ਪਿੰਡ ਨੰਗਲ ਦੇ ਇੱਕ ਮੁੰਡੇ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਉਹ ਵਿਖਾ ਰਿਹਾ ਕਿਸ ਤਰ੍ਹਾਂ ਬੇੜੀ ਰਾਹੀਂ ਉਹ ਡੰਕੀ ਦਾ ਰੂਟ ਕਰਦੇ ਨੇ। ਤੁਸੀਂ ਵੇਖੋ ਪੂਰੀ ਵੀਡੀਓ ਤੇ ਦਿਓ ਆਪਣੀ ਰਾਏ।
De cinco minutos.
ਪੂਰੇ ਫੋਟੋ ਖਿੱਚੀ।
ਆਹ ਸ਼ਿਪ ਭਾਜੀ ਤਿੰਨ ਤੋਂ ਚਾਰ ਘੰਟੇ ਚੱਲੀ ਐ।
ਵੀਰ।
ਠੰਡ ਲੱਗਣ ਦੀ ਆ, ਪੂਰੇ ਗਿੱਲੇ ਹੋਏ ਆ ਦੇਖ ਲਓ।
ਪੂਰੇ ਫੋਟੋ ਖਿੱਚੀ ਓਏ।
ਕਰ ਇਹਨੂੰ।
ਓ ਪੂਰੇ ਫੋਟੋ ਖਿੱਚੀ।
ਬਣਾ ਮੇਰੀ ਮੇਰੀ ਫੋਟੋ ਖਿੱਚ ਇੱਕ।
ਉਹ ਪਛਾਣ ਨਾ ਡਿੱਗ ਪਈ ਟੋਆ ਟੋਆ ਹੀ ਹੋਣਾ।
ਆਹ ਛੋਟੀ ਬੇੜੀ ਆ, ਇਹ ਚੱਲੀ ਆ ਤਿੰਨ ਤੋਂ ਚਾਰ ਘੰਟੇ।
ਖੜ ਜਾ, ਫੋਟੋ ਖਿੱਚ ਲੈ ਤੇ ਕਰ ਦੇ।
ਕੱਲ ਪਰਸੋਂ ਦੇ ਤੁਰੇ ਆ, ਬੜਾ ਮਾੜਾ ਹਾਲ ਆ ਜੀ।
ਵੇਖਣ ਬਚਾ ਰਹਿ ਜਾਂਦੇ। ਬਹੁਤ ਮਾੜਾ ਹਾਲ ਜੀ, ਬਹੁਤ ਮਾੜਾ ਹਾਲ ਜੀ, ਠੰਡ ਲੱਗਣ ਦੀ ਆ।
ਦਸ ਘੰਟੇ ਤੁਰੇ, ਫਿਰ ਚਾਰ ਘੰਟੇ ਆ, ਹੁਣ ਚਾਰ ਘੰਟੇ ਦੀ ਸ਼ਿਪ ਲੱਗੀ ਆ।
ਨਦੀ ਵਿਖਾ ਪਿੱਛੇ ਨਦੀ।
ਖੜ ਜਾ, ਆਜੋ ਪਹਿਲਾਂ ਫੋਟੋ ਖਿਚਾਈਏ ਸਾਰੇ।
ਆਹ ਨਦੀ ਆ।
ਉਹ ਪੂਰੇ।
ਹਾਂ ਜੀ, ਸਾਹ ਸਹੀ ਹੋਏ ਬੰਦੇ।
ਆ ਵੇਖ ਇੱਧਰ ਬਣਾ ਮੈਂ ਲੈਟ ਮਾਰ ਲੱਗਾ।
ਮੂੰਹ ਤੇ ਮਾਰ ਮਾੜੀ ਜਿਹੀ ਚੰਗੀ ਤਰ੍ਹਾਂ ਨਾਲ।
ਆਹ ਵੇਖ ਲਓ ਜੀ, ਰਾਤ ਨੂੰ ਤਰਾਉਂਦੇ ਆ। ਬੁਰੇ ਹਾਲ ਭੈਣ ਦੇ ਯਾਰ।